ਪਰ ਛੋਟੇ ਛੋਟੇ ਬੱਚੇ ਨੇ, ਰੋਂਦੇ ਨੇ, ਨਾ ਭਗਵੰਤ ਮਾਨ ਤੱਕ ਆਵਾਜ਼ ਪਹੁੰਚਦੀ ਆ, ਨਾ ਹਰਪਾਲ ਚੀਮੇ ਤੱਕ, ਨਾ ਨਰਿੰਦਰ ਭਰਾਜ ਤੱਕ। ਲੋਕ ਐਨ ਸੰਗਰੂਰ ਵਾਲੇ ਨੇ ਐਨ ਫੱਟੀ ਪੋਚ ਕੇ ਤੋਰਨਗੇ। ਉਹ ਭਗਵੰਤ ਮਾਨ ਤਾਂ ਕੱਲ ਗੱਡੀ ਚ ਗਾਉਂਦਾ ਰਹਿ ਜਾਂਦਾ ਸੀ। ਉਹ ਮੌਤਾਂ ਇੰਨੀਆਂ ਹੋ ਗਈਆਂ, ਤੈਨੂੰ ਗੱਡੀ ਚ ਗਾਉਣਾ ਸੁੱਝਦਾ? ਮੁੱਖ ਮੰਤਰੀ ਆ ਤੂੰ, ਤੇਰੇ ਇਲਾਕਾ, ਤੇਰਾ ਜ਼ਿਲ੍ਹਾ, ਉਹਦੇ ਚ ਮੌਤਾਂ ਦੀਆਂ ਮੌਤਾਂ ਹੋਈ ਜਾਂਦੀਆਂ, ਤੂੰ ਗਰੀਬਾਂ ਦੇ ਘਰਾਂ ਜਾ, ਉਹ ਤੇਰੇ ਗੋਲੀ ਨਹੀਂ ਮਾਰਨਗੇ। ਜਿਹੜਾ ਚੀਮਾ ਹਰਪਾਲ, ਉਹਨੇ ਇਹਨਾਂ ਤੋਂ ਵੋਟਾਂ ਲਈਆਂ, ਇਹ ਗਰੀਬ ਘਰਾਂ ਦੇ ਮੰਜਿਆਂ ਤੇ ਵੀ ਬੈਠਿਆ ਜਾ ਕੇ, ਉਹਦਾ ਫਰਜ਼ ਬਣਦਾ ਸੀ ਇਹਨਾਂ ਦੇ ਘਰਾਂ ਦੇ ਵਿੱਚ ਆਉਣ, ਉਹ ਨਹੀਂ ਆਇਆ। ਇਹਨਾਂ ਤੋਂ ਵੋਟਾਂ ਤਾਂ ਲੋਕੀ ਲੈ ਜਾਂਦੇ ਨੇ, ਪਰ ਇਹਨਾਂ ਦੀ ਬਾਤ ਨਹੀਂ ਕੋਈ ਪੁੱਛਦਾ। ਆਮ ਨਹੀਂ ਰਹੇ, ਖਾਸ ਹੋ ਗਏ, ਬਿਲਕੁਲ ਆਮ ਨਹੀਂ। ਜੇ ਆਮ ਹੁੰਦੇ ਅੱਜ ਆ ਗਰੀਬਾਂ ਨੂੰ ਧਰਨਾ ਲਾਉਣ ਦੀ ਲੋੜ ਨਾ ਪੈਂਦੀ। ਇਹਨਾਂ ਚਾਹੁੰਦੇ ਛੋਟੇ, ਇੱਕ ਤਾਂ 3-4 ਮਹੀਨੇ ਦਾ ਬੱਚਾ ਇੱਕ ਕੋਲੇ ਜਿਹਦਾ ਘਰ ਵਾਲਾ ਮਰਿਆ, ਦੋ ਸਕੇ ਭਰਾ ਮਰੇ ਨੇ। ਪਰ ਸਾਡੀਆਂ ਸਰਕਾਰਾਂ ਖੁਦ ਨਸ਼ੇ ਵਿਕਾਉਂਦੀਆਂ ਨੇ। ਜੇ ਚਾਹਣ ਇਹਦੀ ਜੜ ਨੂੰ ਫੜ ਲੈਣ, ਜੜਾਂ ਇਹਨਾਂ ਨੂੰ ਤਾਂ ਤੱਕ ਰਿਸ਼ਵਤ ਦਿੰਦੀਆਂ ਨੇ, ਪ੍ਰਸ਼ਾਸਨ ਨੂੰ ਵੀ ਦਿੰਦੀਆਂ ਨੇ, ਪ੍ਰਸ਼ਾਸਨ ਨਹੀਂ ਫੜਦਾ ਉਹਨਾਂ ਨੂੰ।
ਹਰਿਆਣੇ ਤੋਂ ਸ਼ਰਾਬ ਆਈ ਹੈ ਤੇ ਇੱਥੇ ਲੋਕਾਂ ਨੇ ਪੀਤੀ ਤੇ ਉਹ ਮਾਰੇ ਗਏ।
ਇਹਨਾਂ ਦੇ ਬਾਰਡਰ ਤੇ ਸਿਕਿਉਰਿਟੀ ਨਹੀਂ ਲੱਗੀ ਹੋਈ, ਇਹਨਾਂ ਦੀ ਰਾਏ ਨਾਲ ਨਿਕਲਦੀ ਆ, ਇਹਨਾਂ ਦੀ ਸਹਿਮਤੀ ਨਾਲ ਨਿਕਲਦੀ ਆ, ਪ੍ਰਸ਼ਾਸਨ ਦੀ ਸਹਿਮਤੀ ਨਾਲ ਸਾਰਾ ਕੁਝ ਹੁੰਦਾ। ਸਰਕਾਰਾਂ ਨਸ਼ੇ ਵਿਕਾਉਂਦੀਆਂ ਨੇ, ਤਾਈਓ ਸ਼ਰੇਆਮ ਵਿਕਦਾ। ਇਹ ਆਪ ਨਹੀਂ ਕੋਈ ਵੇਚਦਾ, ਸਰਕਾਰਾਂ ਦੇ ਰਾਹੀਂ ਨਸ਼ਾ ਵਿਕਦਾ, ਪ੍ਰਸ਼ਾਸਨ ਦੀ ਸਹਿਮਤੀ ਨਾਲ ਵਿਕਦਾ। ਉਹਨਾਂ ਨੂੰ ਅੱਖਾਂ ਤੋਂ ਦਿਖਣੋਂ ਹਟ ਗਿਆ ਸੀ, ਚਾਰ ਇੱਥੇ ਹੀ ਡੈਥ ਹੋ ਗਈ ਸੀ, ਇੱਕ ਪਟਿਆਲੇ ਜਾ ਕੇ ਹੋਈ, ਫਿਰ ਦੋ ਪਟਿਆਲੇ ਜਾ ਕੇ ਫੇਰ ਹੋਈਆਂ।
ਹਲਕਾ ਦਿੜਬਾ ਦਾ ਪਿੰਡ ਗੁਜਰਾਂ, ਅਨੇਕਾਂ ਮੌਤਾਂ ਹੋ ਗਈਆਂ, ਅੰਕੜਾ ਵੱਧਦਾ ਜਾ ਰਿਹਾ। 14 ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ, ਇਸ ਲਈ ਜ਼ਿੰਮੇਵਾਰ ਕੌਣ ਹੈ? ਪੰਜਾਬ ਸਰਕਾਰ ਕੀ ਪੱਲਾ ਝਾੜ ਰਹੀ ਹੈ? ਪੁਲਿਸ ਦਾ ਜਿਹੜਾ ਕੰਮ ਸੀ ਕਿ ਪੁਲਿਸ ਨੇ ਕੀਤਾ? ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਲੈਣ ਦੇ ਲਈ ਸੰਗਰੂਰ ਜ਼ਿਲ੍ਹੇ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਲੋਕ ਇਕੱਠੇ ਹੋਏ ਨੇ। ਇੱਥੇ ਬੀਬੀਆਂ ਵੀ ਪਹੁੰਚੀਆਂ ਨੇ ਵੱਡੀ ਗਿਣਤੀ 'ਚ, ਕਿਉਂਕਿ ਮਸਲਾ ਆਮ ਘਰਾਂ ਦਾ ਹੈ, ਮਜ਼ਦੂਰ ਪਰਿਵਾਰਾਂ ਦਾ ਵੀ ਹੈ। ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਬੀਬੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਲੋਕਾਂ ਨੂੰ ਮਜਬੂਰੀ ਵਾਸਤੇ ਦਫ਼ਤਰ ਘੇਰਨ ਲਈ ਕਿਉਂ ਆਉਣਾ ਪੈਂਦਾ ਹੈ? ਉੱਥੇ ਮਸਲੇ ਹੱਲ ਕਿਉਂ ਨਹੀਂ ਹੁੰਦੇ ਜਿੱਥੇ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ?
ਜੇ ਸਰਕਾਰਾਂ ਇਨਸਾਫ ਦੇ ਦੇਣ ਤਾਂ ਲੋਕਾਂ ਨੂੰ ਸੜਕਾਂ ਉੱਤੇ ਬੈਠਣ ਨਾ ਬੈਠਣ। ਪਰਸੋਂ ਦੇ ਮੈਂ ਇਹਨਾਂ ਦੇ ਨਾਲ ਹੀ ਹਾਂ। ਹਸਪੀਟਲ ਦੇ ਵਿੱਚ ਡੈੱਡ ਬੋਡੀਆਂ ਪਈਆਂ, ਦੋ ਪਟਿਆਲੇ ਨੂੰ ਸ਼ਿਫਟ ਕੀਤੇ, ਉਹਨਾਂ ਨੂੰ ਅੱਖਾਂ ਤੋਂ ਦਿਖਣੋਂ ਹਟ ਗਿਆ ਸੀ। ਚਾਰ ਇੱਥੇ ਹੀ ਡੈਥ ਹੋ ਗਈ ਸੀ, ਇੱਕ ਪਟਿਆਲੇ ਜਾ ਕੇ ਹੋਈ, ਫਿਰ ਦੋ ਪਟਿਆਲੇ ਜਾ ਕੇ ਫੇਰ ਹੋਈਆਂ। ਫਿਰ ਉੱਥੇ ਸੂਲਰ ਘਰਾਟਾ ਤੇ ਧਰਨਾ ਲਾਇਆ ਮੈਂ, ਉਦੋਂ ਵੀ ਰਾਤ ਨੂੰ ਇਹਨਾਂ ਦੇ ਨਾਲ ਸੀ, ਪਰ ਇਹਨਾਂ ਦੀ ਕਿਸੇ ਨੇ ਸੁਣੀ ਨਹੀਂ, ਕਿਉਂਕਿ ਇਹ ਗਰੀਬ ਲੋਕ ਸੀ। ਜਿਹੜਾ ਚੀਮਾ ਹਰਪਾਲ, ਉਹਨੇ ਇਹਨਾਂ ਤੋਂ ਵੋਟਾਂ ਲਈਆਂ, ਇਹ ਗਰੀਬ ਘਰਾਂ ਦੇ ਮੰਜਿਆਂ ਤੇ ਵੀ ਬੈਠਿਆ ਜਾ ਕੇ, ਉਹਦਾ ਫਰਜ਼ ਬਣਦਾ ਸੀ ਇਹਨਾਂ ਦੇ ਘਰਾਂ ਦੇ ਵਿੱਚ ਆਉਣ, ਉਹ ਨਹੀਂ ਆਇਆ। ਇਹਨਾਂ ਤੋਂ ਵੋਟਾਂ ਤਾਂ ਲੋਕੀ ਲੈ ਜਾਂਦੇ ਨੇ, ਪਰ ਇਹਨਾਂ ਦੀ ਬਾਤ ਨਹੀਂ ਕੋਈ ਪੁੱਛਦਾ। ਉਦੋਂ ਕੁਛ ਕਸੂਰ ਇਹਨਾਂ ਲੋਕਾਂ ਦਾ ਜਿਹੜੇ ਕਿ ਇਹੋ ਜਿਹੇ ਘਟੀਆ ਸ਼ਰਾਬਾਂ ਦੇ ਦਿੰਦੇ ਨੇ, ਉਹ ਪਿੱਛੇ ਇਹਨਾਂ ਦੀ ਪਰਚੀ ਦੀ ਬਹੁਤ ਵੱਡੀ ਕੀਮਤ ਆ। ਜੇ ਸਮਝਣ
ਮਤਲਬ ਲੋਕਾਂ ਦੀ ਗਰੀਬੀ ਦਾ ਫਾਇਦਾ ਵੋਟਾਂ 'ਚ ਚੁੱਕਿਆ ਜਾਂਦਾ।
ਚੁੱਕਿਆ ਜਾਂਦਾ, ਇਹਨਾਂ ਦੀ ਪਰਚੀ ਦੀ ਐਡੀ ਵੱਡੀ ਕੀਮਤ ਆ ਨਾ, ਜੇ ਇਹਨੂੰ ਜਾਣ ਲੈਣ ਤਾਂ ਸਰਕਾਰ ਬਣਾਉਣ 'ਚ ਇਹਨਾਂ ਦਾ 100, 50%, 70% ਯੋਗਦਾਨ ਹੈ ਗਰੀਬ ਮਜ਼ਦੂਰਾਂ ਦਾ। ਪਰ ਛੋਟੇ ਛੋਟੇ ਬੱਚੇ ਨੇ, ਰੋਂਦੇ ਨੇ, ਨਾ ਭਗਵੰਤ ਮਾਨ ਤੱਕ ਆਵਾਜ਼ ਪਹੁੰਚਦੀ ਆ, ਨਾ ਹਰਪਾਲ ਚੀਮੇ ਤੱਕ, ਨਾ ਨਰਿੰਦਰ ਭਰਾਜ ਤੱਕ। ਉਹ ਭਗਵੰਤ ਮਾਨ ਤਾਂ ਕੱਲ ਗੱਡੀ ਚ ਗਾਉਂਦਾ ਰਿਹਾ ਜਾਂਦਾ ਸੀ, ਉਹ ਮੌਤਾਂ ਇੰਨੀਆਂ ਹੋ ਗਈਆਂ, ਤੈਨੂੰ ਗੱਡੀ ਚ ਗਾਉਣਾ ਸੁੱਝਦਾ? ਸ਼ਰਮ ਕਰ, ਮੁੱਖ ਮੰਤਰੀ ਆ ਤੂੰ, ਤੇਰੇ ਇਲਾਕਾ, ਤੇਰਾ ਜ਼ਿਲ੍ਹਾ, ਉਹਦੇ ਚ ਮੌਤਾਂ ਦੀਆਂ ਮੌਤਾਂ ਹੋਈ ਜਾਂਦੀਆਂ, ਤੂੰ ਗਰੀਬਾਂ ਦੇ ਘਰਾਂ ਜਾ, ਉਹ ਤੇਰੇ ਗੋਲੀ ਨਹੀਂ ਮਾਰਨਗੇ।
ਪਰ ਸਰਕਾਰ ਨੇ ਤੇ ਦਾਅਵੇ ਵੀ ਕੀਤੇ ਆ ਕਿ ਅਸੀਂ ਜਿੰਨਾ ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚ ਘਾਹ ਉਗਾਇਆ ਹੈ, ਅੱਗ ਨਹੀਂ ਬਲ ਰਹੀ, ਉਹ ਅਸੀਂ ਬਾਲਣ ਦਾ ਕੰਮ ਕਰਨਾ, ਆਮ ਘਰਾਂ ਚੋਂ ਆਏ ਆ ਤੇ ਆਮ ਘਰਾਂ ਦੀਆਂ ਤਕਦੀਰਾਂ ਬਦਲਾਂਗੇ।
ਆਮ ਨਹੀਂ ਰਹੇ, ਖਾਸ ਹੋ ਗਏ, ਬਿਲਕੁਲ ਆਮ ਨਹੀਂ। ਜੇ ਆਮ ਹੁੰਦੇ ਅੱਜ ਆ ਗਰੀਬਾਂ ਨੂੰ ਧਰਨਾ ਲਾਉਣ ਦੀ ਲੋੜ ਨਾ ਪੈਂਦੀ। ਇਹਨਾਂ ਚਾਹੁੰਦੇ ਛੋਟੇ, ਇੱਕ ਤਾਂ 3-4 ਮਹੀਨੇ ਦਾ ਬੱਚਾ ਇੱਕ ਕੋਲੇ ਜਿਹਦਾ ਘਰ ਵਾਲਾ ਮਰਿਆ, ਦੋ ਸਕੇ ਭਰਾ ਮਰੇ ਨੇ। ਮੈਂ ਇਹਨਾਂ ਨਾਲ ਉਸੇ ਦਿਨ ਤੋਂ ਦੁੱਖ ਹੰਢਾ ਰਹੀ ਹਾਂ, ਕਿਉਂਕਿ ਇੱਕ ਹਮਦਰਦੀ ਆ, ਦਿਲੋਂ ਹਮਦਰਦੀ ਆ ਵੀ ਇਹ ਵੀ ਸਾਡੇ ਨੇ। ਇੱਕ ਖਾਲਸਾ ਜਿਹੜਾ ਹੁੰਦਾ, ਸਿੱਖ ਕੌਮ ਹੁੰਦੀ ਆ, ਉਹਦੇ ਲਈ ਜਾਤ ਪਾਤ ਕੋਈ ਨਹੀਂ ਹੁੰਦੀ, ਉਹਦੇ ਲਈ ਸਭ ਬਰਾਬਰ ਹੁੰਦੇ ਨੇ। ਪਰ ਸਾਡੀਆਂ ਸਰਕਾਰਾਂ ਖੁਦ ਨਸ਼ੇ ਵਿਕਾਉਂਦੀਆਂ ਨੇ, ਇਹ ਨਸ਼ੇ ਵਿਕਾਉਂਦੇ। ਜੇ ਚਾਹਣ ਆ ਛੋਟੇ ਮੋਟੇ ਤਾਂ ਫੜ ਲੈ, ਇਹਦੀ ਜੜ ਨੂੰ ਫੜ ਲੈਣ ਤਾਂ ਸਭ ਕੁਝ ਖਤਮ। ਜੜਾਂ ਇਹਨਾਂ ਨੂੰ ਤਾਂ ਤੱਕ ਰਿਸ਼ਵਤ ਦਿੰਦੀਆਂ ਨੇ, ਪ੍ਰਸ਼ਾਸਨ ਨੂੰ ਵੀ ਦਿੰਦੀਆਂ ਨੇ, ਪ੍ਰਸ਼ਾਸਨ ਨਹੀਂ ਫੜਦਾ ਉਹਨਾਂ ਨੂੰ।
ਤੁਹਾਨੂੰ ਤਾਂ ਲੱਗਦਾ ਕਿ ਕੰਮ ਤਸੱਲੀ ਬਖਸ਼ ਨਹੀਂ ਹੋ ਰਿਹਾ, ਕਾਰਵਾਈ ਠੀਕ ਨਹੀਂ ਹੋ ਰਹੀ, ਕਿ ਜੜ੍ਹਾਂ ਉੱਤੇ ਤੱਕ ਜਾਂਦੀਆਂ?
ਉੱਤੇ ਤੱਕ ਜਾਂਦੀਆਂ ਨੇ, ਉੱਤੇ ਤੱਕ ਜਾਂਦੀਆਂ ਨੇ। ਭਗਵੰਤ ਮਾਨ ਨੂੰ ਮੈਂ ਕਹਿੰਦੀ ਹਾਂ, ਜੇ ਤੂੰ ਫੜਨਾ ਚਾਹੇ ਨਾ, ਤੂੰ ਜੜਾਂ ਨੂੰ ਪੱਟ, ਸਾਰੇ ਨਸ਼ੇ ਖਤਮ ਹੋ ਜਾਣਗੇ। ਤੂੰ ਰਿਸ਼ਵਤਖੋਰਾਂ ਆਪਦੇ ਪੁਲਿਸ ਅਫਸਰਾਂ ਨੂੰ ਰੋਕ ਜਿਹੜੇ ਰਿਸ਼ਵਤ ਲੈਂਦੇ ਨੇ, ਸਾਰੇ ਨਸ਼ੇ ਖਤਮ ਹੋ। ਰਿਸ਼ਵਤ ਲੈ ਕੇ ਤਾਂ ਤੁਸੀਂ ਨਸ਼ੇ ਵਿਕਾਉਂਦੇ ਹੋ।
ਪੁਲਿਸ ਨੇ ਤੇ ਵੀ ਦਾਅਵਾ ਕੀਤਾ ਇਸ ਮਾਮਲੇ ਵਿੱਚ ਕਿ ਜਿਹੜੀ ਜ਼ਹਿਰੀਲੀ ਸ਼ਰਾਬ ਆਈ ਹੈ, ਇਸ ਦੇ ਉੱਤੇ ਜਿਹੜਾ ਮਾਰਕਾ ਲੱਗਿਆ ਹੋਇਆ ਹਰਿਆਣੇ ਦਾ ਸੀ, ਹਰਿਆਣੇ ਤੋਂ ਸ਼ਰਾਬ ਆਈ ਹੈ ਤੇ ਇੱਥੇ ਲੋਕਾਂ ਨੇ ਪੀਤੀ ਤੇ ਉਹ ਮਾਰੇ ਗਏ।
ਇਹਨਾਂ ਦੇ ਬਾਰਡਰ ਤੇ ਸਿਕਿਉਰਿਟੀ ਨਹੀਂ ਲੱਗੀ ਹੋਈ? ਜਦੋਂ ਹਰਿਆਣੇ ਦੇ ਬਾਰਡਰ ਤੇ ਸਿਕਿਉਰਿਟੀ ਲੱਗੀ ਹੋਈ ਹੈ, ਇਹ ਚੈੱਕ ਕਰਦੇ ਨੇ ਉੱਥੋਂ ਸ਼ਰਾਬ ਕਿਵੇਂ ਜ਼ਹਿਰੀਲੀ ਨਿਕਲੀ। ਇਹਨਾਂ ਦੀ ਰਾਏ ਨਾਲ ਨਿਕਲਦੀ ਆ, ਇਹਨਾਂ ਦੀ ਸਹਿਮਤੀ ਨਾਲ ਨਿਕਲਦੀ ਆ, ਪ੍ਰਸ਼ਾਸਨ ਦੀ ਸਹਿਮਤੀ ਨਾਲ ਸਾਰਾ ਕੁਝ ਹੁੰਦਾ। ਸਰਕਾਰਾਂ ਦੀ ਸਹਿਮਤੀ ਨਾਲ, ਪ੍ਰਸ਼ਾਸਨ ਦੀ ਸਹਿਮਤੀ ਨਾਲ ਸਰਕਾਰਾਂ ਨਸ਼ੇ ਵਿਕਾਉਂਦੀਆਂ ਨੇ, ਤਾਈਓ ਸ਼ਰੇਆਮ ਵਿਕਦਾ। ਇਹ ਆਪ ਨਹੀਂ ਕੋਈ ਵੇਚਦਾ, ਸਰਕਾਰਾਂ ਦੇ ਰਾਹੀਂ ਨਸ਼ਾ ਵਿਕਦਾ, ਪ੍ਰਸ਼ਾਸਨ ਦੀ ਸਹਿਮਤੀ ਨਾਲ ਵਿਕਦਾ।
ਜਿਵੇਂ ਜੀ ਇੱਥੇ ਮਾਤਾਵਾਂ ਵੀ ਆਈਆਂ, ਜਿਨ੍ਹਾਂ ਦੇ ਘਰ ਉਜੜੇ ਉਹ ਵੀ ਆਏ ਆ, ਜਿਨ੍ਹਾਂ ਦੇ ਨਹੀਂ ਵੀ ਕੁਝ ਹੋਇਆ ਉਹਨਾਂ ਨੂੰ ਵੀ ਲੱਗਿਆ ਕਿ ਇੱਥੇ ਆਉਣਾ ਚਾਹੀਦਾ ਹੈ। ਤੁਸੀਂ ਕਿਹੜੇ ਇਹਨਾਂ ਇਲਾਕੇ 'ਚ ਬਿਲੋਂਗ ਕਰਦੇ ਹੋ ਤੇ ਕੀ ਕਹਿਣਾ ਚਾਹੋਗੇ ਸਾਰੇ ਮਸਲੇ ਤੇ, ਕੀ ਸਮਝਦੇ ਹੋ?
ਹਾਂਜੀ, ਮੈਂ ਅਮਰਜੀਤ ਕੌਰ ਹਾਂ, ਧਾਂਦਰਾ ਧੂਰੀ ਹਲਕੇ ਤੋਂ ਆਈ ਹਾਂ ਮੈਂ। ਤੇ ਸਾਨੂੰ ਪਤਾ ਲੱਗਿਆ, ਮੈਂ ਵੀ ਇੱਕ ਦਲਿਤ ਪਰਿਵਾਰ ਚੋਂ ਹਾਂ। ਜਦੋਂ ਅਸੀਂ ਦੇਖਿਆ ਵੀ ਇਹ ਜਿਹੜੀਆਂ ਮੌਤਾਂ ਹੋ ਗਈਆਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵੀ ਅੱਜ ਇਮੀਡੀਏਟਲੀ ਜਦੋਂ ਪਤਾ ਲੱਗਿਆ ਅਸੀਂ ਆਏ ਹਾਂ। ਮੈਂ ਬੀਬੀਆਂ ਦਾ ਜੱਥਾ ਲੈ ਕੇ ਆਈ ਹਾਂ।
ਇਹ ਮੈਂ bhagwant mann ਨੂੰ ਕਹਿਣਾ ਚਾਹੁੰਦੀ ਆ ਵੀ ਵੋਟਾਂ ਤੋਂ ਪਹਿਲਾਂ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹ ਜਿਹੜਾ ਗੀਤ ਆ ਉਹ ਇੰਨੀ ਜਲਦੀ 1.5-2 ਸਾਲ ਦੇ ਅਰਸੇ ਵਿੱਚ ਹੀ ਭੁੱਲ ਗਿਆ। ਤੇ ਕੱਲ ਇੱਕ ਸਿੰਗਰ ਨਾਲ ਬੈਠਾ ਜਿਹੜਾ ਸੋਸ਼ਲ ਮੀਡੀਆ ਤੇ ਅਸੀਂ ਦੇਖਿਆ ਗਾਣਾ ਗਾ ਰਿਹਾ, ਤੇ ਉਹਨੂੰ ਇਹ ਨਹੀਂ ਪਤਾ ਵੀ ਖੁਦ ਮੇਰੇ ਹਲਕੇ ਦੇ ਵਿੱਚ ਲਾਸ਼ਾਂ ਦੇ ਢੇਰ, ਅੱਜ ਜਖੇਪਲ ਤੋਂ ਆ ਰਿਹਾ ਮੈਸੇਜ, ਉੱਥੇ ਵੀ ਲਾਸ਼ਾਂ, ਤੇ ਇੱਥੋਂ ਜਿਹੜਾ ਸਿਵਲ ਹਸਪੀਟਲ ਚੋਂ ਰੈਫਰ ਕਰਤੇ ਪਟਿਆਲੇ ਨੂੰ, ਕਿਡਨੀਆਂ ਫੇਲ ਹੋ ਗਈਆਂ, ਬ੍ਰੇਨ ਫੇਲ ਹੋ ਰਹੇ ਨੇ, ਇੰਨੀ ਗੰਦੀ ਸ਼ਰਾਬ ਭੇਜੀ ਆ। ਇਹਦਾ ਜਿਹੜਾ ਜ਼ਿੰਮੇਵਾਰ ਆ ਇਹ ਸਾਰੇ bhagwant mann ਦੀ ਸਰਕਾਰ ਹੈ। ਇਹ ਪਹਿਲਾਂ ਲੋਕਾਂ ਨੂੰ ਕਹਿੰਦੇ ਸੀ ਵੀ ਅਕਾਲੀ ਮਾੜੇ ਨੇ ਜਾਂ ਕੋਈ ਹੋਰ ਨੇ, ਬੀਜੇਪੀ ਵਾਲਿਆਂ ਨੂੰ ਕਹੀ ਗਏ ਨੇ। ਇਹ ਕਹਿੰਦਾ ਸੀ ਮੈਂ ਸੜਕਾਂ ਤੇ ਆਉਣ ਨਹੀਂ ਦਿੱਤਾ। ਅੱਜ ਤੁਸੀਂ ਪੱਤਰਕਾਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਰਹੀ ਹਾਂ ਵੀ ਅੱਜ ਸੜਕਾਂ ਤੇ ਡੈੱਡ ਬੋਡੀਆਂ ਪਈਆਂ ਨੇ ਜੀ। ਇੰਨੀ ਸ਼ੇਮ ਸ਼ੇਮ ਸਰਕਾਰ ਹੈਗੀ ਆ, ਇਹ ਕੋਈ ਨਹੀਂ ਸੁਣਦੀ। ਉਹ ਮੱਤ ਭੁੱਲੇ ਵੀ ਦਲਤਾਂ ਦੀਆਂ ਵੋਟਾਂ ਨਾਲ ਹੀ 85% ਲੋਕ ਹਾਂ ਅਸੀਂ। ਸਾਡਾ ਨਾਰਾ ਵੀ ਆ ਬੋਲ 85 ਜੈ ਮੂਲ ਨਿਵਾਸੀ। ਅਸੀਂ ਮੂਲ ਨਿਵਾਸੀ 85% ਲੋਕ ਹੈਗੇ ਆ ਜਿਹੜੇ ਅਸੀਂ, ਸਾਡੇ ਦਲਿਤ ਵੀ ਜਿਹੜੇ ਅਸੀਂ MLA ਬਣਾ ਦਿੰਦੇ ਹਾਂ ਉਹ ਵੀ ਗੁੰਗੇ ਹੋ ਜਾਂਦੇ ਨੇ, ਪਤਾ ਨਹੀਂ ਕਿਹੜੀ ਇਹ ਬੂਟੀ ਸੰਘਾ ਦਿੰਦੇ ਨੇ।
harpal singh cheema ਦੀ ਗੱਲ ਇਹਨਾਂ ਨੇ ਵੀ ਕੀਤੀ, ਉਹਨਾਂ ਦਾ ਤਾਂ ਹਲਕਾ ਵੀ ਗੁੱਜਰਾਂ ਪਿੰਡ ਵਾਲਾ ਹੀ ਹੈ ਪੈਂਦਾ, ਤੇ ਨਾਲ ਹੀ ਉਹ ਕਹਿੰਦੇ ਕਿ ਵੋਟਾਂ ਲੈਣ ਵੇਲੇ ਬੜੇ ਉਹਨਾਂ ਨੇ ਉਸ ਪਿੰਡ 'ਚ ਗੇੜੇ ਮਾਰੇ ਸੀ।
ਗੇੜੇ ਮਾਰੇ ਨੇ ਜੀ, ਸਭ ਕੁਝ ਕੀਤਾ ਇਹਨਾਂ ਨੇ। ਜਦ ਤਾਂ ਦਲਤਾਂ ਵਿਹੜਿਆਂ ਵਿੱਚ ਹੀ ਆਉਂਦੇ ਨੇ ਜਦੋਂ ਵੀ ਵੋਟਾਂ ਲੈਣੀਆਂ। ਜਿਹੜੇ ਅੱਜ ਦੀ ਮੈਂ ਤੁਹਾਨੂੰ ਸਥਿਤੀ ਇਹ ਦੱਸਦੀ ਹਾਂ ਵੀ ਆਮ ਆਦਮੀ ਦਾ ਕੋਈ ਵਰਕਰ ਵੀ ਨਹੀਂ ਇੱਥੇ ਪਹੁੰਚਿਆ। ਜਿਹੜਾ ਪਿੰਡ ਦੇ ਵਿੱਚ ਇਹਨਾਂ ਨੇ ਵਰਕਰ ਲਾਏ ਹੁੰਦੇ ਨੇ ਉਹ ਵੀ ਨਹੀਂ ਇੱਥੇ ਧਰਨੇ ਦੇ ਵਿੱਚ ਸਾਨੂੰ ਦਿਖਿਆ ਕੋਈ। ਇਹ ਆਮ ਆਦਮੀ ਨੂੰ ਖਮਿਆਜਾ ਜਿਹੜਾ ਇਹ ਵੋਟਾਂ 'ਚ ਅਸੀਂ ਦੱਸਾਂਗੇ ਵੀ ਭੁਗਤਣਾ ਪੈਣਾ ਜੀ।
ਤਾਂ ਜਿਵੇਂ ਇਹਨਾਂ ਨੇ ਵੀ ਕਿਹਾ ਕਿ ਜਿਹੜਾ ਪਹਿਲਾਂ ਵੋਟਾਂ ਤੋਂ ਗੱਲ ਹੋਰ ਹੁੰਦੀ ਹੈ, ਬਾਅਦ 'ਚ ਹੋਰ ਹੁੰਦੀ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਕਹਿੰਦੇ ਮਾਰੇ ਗਏ ਸੀ ਸ਼ਰਾਬ ਨਾਲ, ਉਦੋਂ ਇਹੀ aam aadmi party ਦੇ ਲੀਡਰਾਂ ਨੇ ਬੜੀਆਂ ਮੰਗਾਂ ਕੀਤੀਆਂ ਸੀ ਕਿ ਉਹਨਾਂ ਨੂੰ ਮੁਆਵਜ਼ਾ ਪਰਿਵਾਰਾਂ ਨੂੰ ਮਿਲੇ, CBI ਦੀ ਜਾਂਚ ਹੋਵੇ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਇਸ ਕੋਈ ਵੀ ਸਰਕਾਰ ਆ ਜਾਵੇ, ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਗਰੀਬਾਂ ਦੀ ਕਿਸੇ ਨੇ ਨਹੀਂ ਸੁਣਨੀ, ਕਿਸੇ ਨੇ ਵੀ ਨਹੀਂ ਸੁਣਨੀ। ਇਹ ਸਰਕਾਰਾਂ ਦੇ ਸਿਰਫ ਝੂਠੇ ਲਾਰੇ ਨੇ। ਲੱਕੜ ਦਾ ਮੁੰਡਾ ਦਿੰਦੀਆਂ ਨੇ ਇਹ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਲੱਕੜ ਦਾ ਮੁੰਡਾ ਦੇ ਦਿੰਦੀਆਂ ਨੇ, ਨਾ ਉਹ ਰੋਵੇ ਨਾ ਦੁੱਧ ਮੰਗੇ। ਇਹਨਾਂ ਨੂੰ ਇਹ ਹੁੰਦਾ ਵੀ ਗਰੀਬ ਜਨਤਾ ਭੁਲਾ ਲਓ, ਮਗਰੋਂ ਹਜ਼ਾਰ ਹਜ਼ਾਰ ਰੁਪਈਆ ਜਨਾਨੀ ਨੂੰ ਦੇਵਾਂਗੇ। ਕਿਸੇ ਨੂੰ ਮਿਲ ਗਿਆ ਜਨਾਨੀ ਨੂੰ? ਇਹਨਾਂ ਨੇ ਵੋਟਾਂ ਤਾਂ ਲੈ ਲਈਆਂ ਲੋਕਾਂ ਨੂੰ ਵਡਿਆ ਕੇ, ਪਰ ਹੁਣ ਆਉਣਗੇ ਨਾ ਜਦੋਂ ਲੋਕਾਂ ਦੇ ਵਿਹੜੇ, ਪਤਾ ਤਾਂ ਹੁਣ ਲੱਗੂਗਾ ਵੀ ਇਹਨਾਂ ਨੂੰ ਕੌਣ ਕੀ ਕਰਦਾ। ਲੋਕ ਐਨ ਸੰਗਰੂਰ ਵਾਲੇ ਨੇ ਐਨ ਫੱਟੀ ਪੋਚ ਕੇ ਤੋਰਨਗੇ।
ਚਲੋ ਦਿੜਬਾ ਹਲਕਾ ਜਦੋਂ ਤੁਸੀਂ ਕਿਹਾ ਕਿ harpal singh cheema ਨੇ ਗੇੜਾ ਨਹੀਂ ਮਾਰਿਆ, ਮੁੱਖ ਮੰਤਰੀ ਦਾ ਸ਼ਹਿਰ ਹੈ, ਉਹਨਾਂ ਨੂੰ ਉਧਰ ਅਰਵਿੰਦ ਕੇਜਰੀਵਾਲ ਦਾ ਵੀ ਫਿਕਰ ਹੈ, ਉਧਰ ਵੀ ਗਏ ਹੋਏ ਆ। ਤੇ ਜਿਹੜੀ ਗੱਲ ਆ ਨਰਿੰਦਰ ਕੌਰ ਭਰਾਜ ਦੀ, ਜਿੱਥੇ ਤੁਸੀਂ ਖੜੇ ਆ ਇਸ ਵੇਲੇ ਸੰਗਰੂਰ, ਇੱਥੋਂ ਵੀ ਉਹ ਗਲੀ ਗਲੀ ਤੁਰੇ ਸੀ ਸਕੂਟਰੀ ਤੇ, ਉਹਨਾਂ ਨੇ ਵੋਟਾਂ ਮੰਗੀਆਂ ਸੀ। ਜਦੋਂ ਦਾ ਧਰਨਾ ਲੱਗਿਆ ਉਦੋਂ ਦਾ ਉਹਨਾਂ ਵੱਲੋਂ ਕੋਈ ਫੋਨ ਆਇਆ ਤੁਹਾਨੂੰ ਜਾਂ ਉਹ ਆਪ ਆਏ?
ਬਿਲਕੁਲ ਨਹੀਂ, ਨਾ ਨਰਿੰਦਰ ਕੌਰ ਭਰਾ ਜਾਈ, ਕੋਈ ਵਰਕਰ ਤੱਕ ਨਹੀਂ ਇਹਨਾਂ ਦਾ ਆਇਆ।
ਚੁਟਕੀ ਮੈਡਮ ਨਹੀਂ ਆਈ।
ਇੱਕ ਵਰਕਰ ਤੱਕ ਨਹੀਂ ਆਇਆ, ਨਾ ਕੋਈ ਫੋਨ ਆਇਆ, ਨਾ ਉਹ ਆਵੇ, ਕਿਉਂਕਿ ਉਹ ਆਮ ਨਹੀਂ ਰਹੇ। ਉਹ ਸਕੂਟਰੀ ਦੇ ਦਿਖਾਵੇ ਸੀ, ਹੁਣ ਤਾਂ ਉਹ ਖਾਸ ਹੋ ਗਈ।
ਕਿਉਂਕਿ ਇਹਨਾਂ ਨੇ ਤਾਂ ਪੈਸਾ ਬਟੋਰਨਾ, ਪੈਸਾ ਬਣਾਈ ਜਾਂਦੇ ਨੇ। ਆਮ ਘਰਾਂ ਚੋਂ ਉੱਠੇ ਆ ਜੀ, ਆਮ ਘਰਾਂ ਚੋਂ ਉੱਠੇ, ਹੁਣ ਤਾਂ ਇਹ ਬਹੁਤ ਖਾਸ ਹੋ ਗਏ। ਇਹ ਤਾਂ ਇੱਕ ਪੈਸੇ ਬਟੋਰਨ ਲਈ ਆਏ ਸੀ ਤੇ ਕੰਮ ਨਹੀਂ ਇੱਕ ਲੋਕਾਂ ਦਾ, ਗਰੀਬਾਂ ਦੀ ਤਾਂ ਇਹ ਬਿਲਕੁਲ ਨਹੀਂ ਸੁਣਦੇ। ਅੱਜ ਲਿਖਾ ਲੈਣ, ਪਰ ਉਹੀ ਗਰੀਬ ਜਾਗ ਚੁੱਕੇ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਸੰਗਰੂਰ ਤੋਂ ਪਹਿਲਾਂ ਸਿਖਾਇਆ, ਹੁਣ ਸਿਖਾਉਣਗੇ।
ਬੀਬੀ ਜੀ, ਇੱਕ ਗੱਲ ਹੋਰ ਦੱਸੋ ਕਿ ਕੋਈ ਘਰਾਂ ਦੇ ਵਿੱਚ ਆਮ ਅਕਸਰ ਪੰਜਾਬ ਦੇ ਵਿੱਚ ਪਿੰਡਾਂ 'ਚ ਜਾਂ ਕੋਈ ਕਸਬਿਆਂ 'ਚ ਵਸਦਾ, ਜਿਹੜੇ ਘਰਾਂ ਵਿੱਚ ਸ਼ਰਾਬ ਪੀਤੀ ਜਾਂਦੀ ਹੈ ਬੀਬੀਆਂ ਜ਼ਿਆਦਾਤਰ ਪਸੰਦ ਨਹੀਂ ਕਰਦੀਆਂ ਉਸ ਗੱਲ ਨੂੰ, ਪਰ ਇਹ ਜਿਹੜੀ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਕਈ ਲੋਕਾਂ ਨੇ ਕਿਹਾ ਕਿ ਨਾ ਪੀਂਦੇ ਔਰ ਨਾ ਕਰਦੇ, ਤੁਹਾਨੂੰ ਕੀ ਲੱਗਦਾ ਲੋਕਾਂ ਦੀ ਮਜਬੂਰੀ ਕਿਉਂ ਬਣ ਜਾਂਦੀ ਹੈ? ਤੁਸੀਂ ਤੇ ਪਿੰਡਾਂ 'ਚ ਵਿਚਰਦੇ ਹੋ।
ਮਜਬੂਰੀ ਇੰਜ ਬਣ ਜਾਂਦੀ ਹੈ ਵੀਰ ਮੇਰੇ, ਲੋਕੀ ਥੱਕੇ ਟੁੱਟੇ ਆਉਂਦੇ ਨੇ, ਖੁਰਾਕਾਂ ਹੈ ਨਹੀਂ, ਕਿੰਨੀ ਕੁ ਦਿਹਾੜੀ ਹੁੰਦੀ ਆ, ਉਹ ਆਪਦੀ ਥੱਕਿਆ 24 15 15 16 16 ਘੰਟੇ ਉਹਨਾਂ ਨੇ ਕੰਮ ਕਰਨਾ, ਕੰਮ ਕਰਕੇ ਆਥਣ ਨੂੰ ਹੁੰਦਾ ਵੀ ਘੁੱਟ ਲਾ ਕੇ ਪੈ ਜਾਂਦੇ ਆ। ਉਹਨਾਂ ਨੂੰ ਕੀ ਪਤਾ ਵੀ ਸਾਡੀ ਜਾਨ ਦਾ ਖੋਆ ਬਣ ਜੂਗੀ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਜਾਨ ਦਾ ਖੋਆ ਬਣ ਜੂ, ਅਸੀਂ ਤੜਕੇ ਨੂੰ ਉੱਠਣਾ ਨਹੀਂ। ਤੇ ਇਹ ਸਰਕਾਰਾਂ ਨੇ ਨਸ਼ੇ ਬਕਾਏ ਨੇ, ਸਰਕਾਰਾਂ ਬਕਾਉਂਦੀਆਂ ਨੇ, ਚਾਹੇ ਉਹ ਚਿੱਟਾ ਹੋਵੇ, ਚਾਹੇ ਉਹ ਕੁਝ ਟੀਕੇ ਹੋਣ, ਚਾਹੇ ਜੋ ਵੀ ਨਸ਼ਾ ਹੋਵੇ, ਸਰਕਾਰਾਂ ਹੀ ਬਕਾਉਂਦੀਆਂ ਨੇ, ਸਰਕਾਰਾਂ ਬਕਾਉਂਦੀਆਂ ਰਹਿਣਗੀਆਂ। ਤਾਂ ਕਹਿੰਦੇ ਸੀ ਚੁਟਕੀ ਨਾਲ ਖਤਮ ਕਰ ਦਾਂਗੇ, ਹੋਇਆ ਤਾਂ ਹੈ ਨਹੀਂ।
ਤੇ ਪੁਲਿਸ ਦੇ ਰੋਲ ਨੂੰ ਕਿਵੇਂ ਵੇਖਦੇ ਹੋ? ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ, ਪਰ ਇਸ ਵਾਰੀ ਪੁਲਿਸ ਨੇ ਵੱਡੇ ਵੱਡੇ ਅਫਸਰ ਬੈਠੇ, ਪ੍ਰੈਸ ਕਾਨਫਰੰਸ ਤੱਕ ਕੀਤੀ ਗਈ, ਕਹਿੰਦੇ ਅਸੀਂ ਤਹਿ ਤੱਕ ਜਾਵਾਂਗੇ, ਜੜ ਤੱਕ ਜਾਵਾਂਗੇ। ਇੱਕ ਜਾਂਚ ਕਮੇਟੀ ਵੀ ਬਣਾਈ ਗਈ ਹੈ ਕਿ 72 ਘੰਟਿਆਂ ਦੇ ਅੰਦਰ ਅੰਦਰ ਰਿਪੋਰਟ ਦੇਗੀ ਕਿ ਇਸ ਵਿੱਚ ਦੋਸ਼ੀ ਕੌਣ ਹੈ।
ਬਿਲਕੁਲ ਪੁਲਿਸ ਜੜ ਤੱਕ ਨਹੀਂ ਜਾਂਦੀ, ਪੁਲਿਸ ਵੀ ਸਰਕਾਰਾਂ ਦੇ ਹੱਥਾਂ ਉੱਤੇ ਨੱਚਦੀ ਆ, ਪੁਲਿਸ ਵੀ ਜੋ ਸਰਕਾਰਾਂ ਕਹਿੰਦੀਆਂ ਨੇ ਉਹ ਮੰਨਦੀ ਆ। ਜੇ ਪੁਲਿਸ ਤਹਿ ਤੱਕ ਜਾਵੇ, ਜਿਹੜਾ ਇਮਾਨਦਾਰ ਅਫਸਰ ਹੁੰਦਾ ਉਹਨੂੰ ਤਾਂ ਇਹ ਟਿਕਣ ਹੀ ਨਹੀਂ ਦਿੰਦੀਆਂ ਸਰਕਾਰਾਂ। ਜੇ ਕੋਈ ਇਮਾਨਦਾਰੀ ਨਾਲ ਕੰਮ ਕਰਦਾ ਉਹਨੂੰ ਨਹੀਂ ਟਿਕਣ ਦਿੰਦੀਆਂ, ਜਿਹੜਾ ਕੋਈ ਇਹਨਾਂ ਦੇ ਕਹਿਣੇ ਲੱਗਦਾ ਤੇ ਉਹਨੂੰ ਇਹ ਲਿਆ ਕੇ ਬਿਠਾ ਦਿੰਦੇ। ਜਿਹੜਾ ਕੋਈ ਇਮਾਨਦਾਰੀ ਨਾਲ, ਜੇ ਹੁਣ ਪੁਲਿਸ ਨੂੰ ਵੀ ਪਤਾ ਵੀ ਅਸਲੀ ਗੁਨਾਹਗਾਰ ਕੌਣ ਹੈ, ਜੜ ਕਿੱਥੇ ਆ, ਪਰ ਉਹਨਾਂ ਦੇ ਹੱਥ ਐਂ ਬੰਨਤੇ, ਉਹ ਕੁਝ ਨਹੀਂ ਕਰ ਸਕਦੇ।
ਇੱਕ ਪਰਿਵਾਰ ਇਹ ਵੀ ਇੱਥੇ ਆਇਆ, ਕਹਿੰਦੇ ਕਿ ਸਾਡੇ ਇੱਕ ਤਾਂ ਦੋ ਜੀ ਚਲੇ ਗਏ ਸਕੇ ਭਰਾ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਭਤੀਜੇ ਨੂੰ ਵੀ ਪੁਲਿਸ ਨੇ ਚੱਕਿਆ, 302 ਦਾ ਪਰਚਾ ਪਾਇਆ। ਪਰਿਵਾਰ ਕਹਿ ਰਿਹਾ ਕਿ ਉਹ ਮੁੰਡਾ ਪਹਿਲਾਂ ਕੰਮ ਕਰਦਾ ਸੀ ਸ਼ਰਾਬ ਦਾ, ਹੁਣ ਤਾਂ ਉਹਨੂੰ ਸਾਲ ਹੋ ਗਿਆ ਸੀ ਛੱਡੇ ਨੂੰ।
ਇੱਕ ਨਹੀਂ ਚੱਕਣਗੇ, ਦੋ ਚਾਰ, ਇੱਕ ਕੀ ਚੱਕਿਆ, ਦੋ ਚਾਰ ਹੋਰ ਝੂਠੇ ਪਰਚੇ ਪਾ ਕੇ ਕਹਿ ਦੇਣਗੇ ਅਸੀਂ ਮੁਲਜ਼ਮ ਫੜ ਲਏ। ਜਿਹੜੇ ਅਸਲੀ ਨੇ ਉਹ ਨਹੀਂ ਫੜਨੇ, ਇੱਕ ਐਸੇ ਤਰ੍ਹਾਂ ਹੀ ਚੱਕਣਗੇ, ਐਸੇ ਤਰ੍ਹਾਂ ਹੀ ਫੜਨਗੇ। ਪੁਲਿਸ ਦਾ ਵੀ ਕੰਮ ਇਹ ਆ, ਜਿਹੜੇ ਅਸਲੀ ਨੇ ਜਿੱਥੇ ਜੜ੍ਹਾਂ ਨੇ, ਮੈਂ ਵੀਰ ਮੇਰੇ ਪਹਿਲਾਂ ਹੀ ਕਹਿ ਚੁੱਕੀ ਹਾਂ, ਜਿਹੜੀਆਂ ਜੜ੍ਹਾਂ ਨੇ ਉਹਨਾਂ ਨੂੰ ਨਹੀਂ ਫੜਨਾ ਇਹਨਾਂ ਨੇ, ਕਿਉਂਕਿ ਜੜ੍ਹਾਂ ਪੱਟੀਏ। ਜੇ ਕੋਈ ਆਪਾਂ ਕਿਸੇ ਦੀਆਂ ਜੜ੍ਹਾਂ ਨੂੰ ਫੜਾਂਗੇ, ਮਾੜੇ ਮੋਟੇ ਖਾਣ ਵਾਲੇ ਨੂੰ ਜਾਂ ਵੇਚਣ ਵਾਲੇ ਨੂੰ, ਉਹ ਤਾਂ ਕਿਤੋਂ ਲਿਆ ਕੇ ਹੀ ਵੇਚਦਾ, ਉਹ ਮਾੜਾ ਮੋਟਾ ਕਰਨ ਵਾਲਾ ਉਹ ਆਪਦੇ ਕੋਲੋਂ ਤਾਂ ਬਣਾਉਂਦਾ ਨਹੀਂ।
ਤੇ ਕਦੋਂ ਤੱਕ ਜਾਰੀ ਰਹੇਗਾ ਸੰਘਰਸ਼?
ਜਦੋਂ ਤੱਕ ਸਰਕਾਰਾਂ ਇਨਸਾਫ ਨਹੀਂ ਦਿੰਦੀਆਂ ਜਾਰੀ ਰਹੇਗਾ। ਜਦੋਂ ਪਰਿਵਾਰ ਦੇ ਨਾਲ ਆ, ਜੇ ਮੈਂ ਪਰਿਵਾਰ ਬੈਠਾ ਸੀ ਬੈਠਾਂਗੇ।
ਤਾਂ ਇਹਨਾਂ ਬੀਬੀਆਂ ਦੇ ਦਿਲ ਚੋਂ ਜਿਹੜਾ ਗੁੱਸਾ ਜਾਂ ਰੋਹ ਨਿਕਲਿਆ, ਇਸ ਕਰਕੇ ਨਿਕਲਿਆ ਕਿਉਂਕਿ ਇਨਸਾਫ ਦੀ ਇਹਨਾਂ ਨੂੰ ਉਮੀਦ ਘੱਟ ਹੈ। ਪਰ ਫਿਰ ਵੀ ਇਹਨਾਂ ਦਾ ਕਹਿਣਾ ਹੈ ਕਿ ਉਦੋਂ ਤੱਕ ਸੰਘਰਸ਼ ਸਾਡਾ ਜਾਰੀ ਰਹੇਗਾ ਜਦੋਂ ਤੱਕ ਇਨਸਾਫ ਇਹਨਾਂ ਪਰਿਵਾਰਾਂ ਨੂੰ ਮਿਲ ਨਹੀਂ ਜਾਂਦਾ। ਅਸੀਂ ਕੱਲੀ ਕੱਲੀ ਗੱਲ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਸਹੀ ਹੋਇਆ ਕੀ ਹੈ, ਜ਼ਮੀਨੀ ਹਕੀਕਤ ਕੀ ਹੈ ਤੇ ਦਾਅਵੇ ਜਿਹੜੇ ਕੀਤੇ ਜਾ ਰਹੇ ਆ ਉਹ ਕਿੰਨੇ ਖੋਖਲੇ ਆ। ਤੇ ਪਲ ਪਲ ਦੀ ਅਪਡੇਟ ਦਿੰਦੇ ਰਵਾਂਗੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Sangrur.